ਸਾਰਿਆਂ ਦਾ ਧੰਨਵਾਦ ਜੀ। ਤੇ ਮੈਨੂੰ ਸਿੱਖ ਐਜੂਕੇਸ਼ਨ ਕੌਂਸਲ ਵੱਲੋਂ ਸਰਦਾਰ ਗਜਿੰਦਰ ਸਿੰਘ ਦੀ ਯਾਦ ਵਿੱਚ ਕੁਝ ਸ਼ਬਦ ਕਹਿਣ ਲਈ ਕਿਹਾ ਗਿਆ ਹੈਗਾ। ਜਿਵੇਂ ਆਪਾਂ ਨੂੰ ਪਤਾ ਹੈ ਕਿ ਸਰਦਾਰ ਗਜਿੰਦਰ ਸਿੰਘ ਜੀ ਜਲਾਵਤਨੀ ਜੁਝਾਰੂ ਸਿੱਖ ਕਵੀ ਸਨ। ਪਹਿਲਾਂ ਵੀ ਗੱਲ ਹੋਈ ਸੀਗੀ ਮਜ਼ਹਬਾਂ ਦੇ ਵਿੱਚ ਵੰਡੀ ਹੋਈ ਕਵਿਤਾ ਦੀ। ਕਈ ਵਾਰੀ ਖੱਬੇ ਪੱਖੀ, ਸੱਜੇ ਪੱਖੀ ਗੱਲ ਹੁੰਦੀ ਹੈ, ਪਰ ਕੁਝ ਇਨਸਾਨ, ਕੁਝ ਰੂਹਾਂ ਇਹੋ ਜਿਹੀਆਂ ਰੂਹਾਨੀ ਰੂਹਾਂ ਹੁੰਦੀਆਂ ਜਿਨ੍ਹਾਂ ਤੇ ਵਾਹਿਗੁਰੂ ਦੀ ਐਸੀ ਕਿਰਪਾ ਹੁੰਦੀ ਹੈ ਕਿ ਉਹ ਹੋਸ਼ ਤੇ ਜੋਸ਼ ਦੇ ਸੁਮੇਲ ਦੀ ਬਖਸ਼ਿਸ਼ ਵਿੱਚ ਲੱਥ-ਪੱਥ, ਮੀਰੀ ਤੇ ਪੀਰੀ ਦੀ ਕਸੌਟੀ ਤੇ ਖਰਾ ਉਤਰ ਆਪਣੀ ਜੀਵਨ ਕਿਸ਼ਤੀ ਨੂੰ ਐਸੀ ਦਿਸ਼ਾ ਦਿੰਦੇ ਨੇ ਕਿ ਜਿੱਥੇ ਬਾਦਬਾਨ ਰਾਹ ਮੋੜਦੀਆਂ ਤੂਫਾਨੀ ਛੱਲਾਂ ਨਾਲ ਸਮਝੌਤਾ ਨਹੀਂ ਕਰਦੇ। ਤੇ ਉਸ ਜਿਹੜੀ ਜਰਨੀ ਹੈ, ਜਿਹੜੀ ਉਹ ਰਾਹ ਤੇ ਤੁਰੇ ਨੇ, ਉੱਥੇ ਮੰਜ਼ਿਲ ਸਿਰਫ ਆਜ਼ਾਦ ਫਿਜ਼ਾ ਵਾਲੀ ਧਰਤੀ ਹੀ ਹੋ ਸਕਦੀ ਹੈ। ਐਸੀ ਜਲਾਵਤਨੀ ਹੰਢਾਉਂਦੀ ਸਿੱਖ ਰੂਹ ਸਰਦਾਰ ਗਜਿੰਦਰ ਸਿੰਘ ਗੁਰੂ ਦੇ ਚਰਨਾਂ ਵਿੱਚ 4 ਜੁਲਾਈ 2024 ਨੂੰ ਜਾ ਬਿਰਾਜੀ। ਇਤਿਹਾਸ ਦੇ ਸਫ਼ਿਆਂ ਤੇ ਇਤਿਹਾਸਕਾਰ ਉਹਨਾਂ ਬਾਰੇ ਆਪੋ ਆਪਣੇ ਪਾਸੇ ਵਾਲੀਆਂ ਸਰਹੱਦਾਂ ਦੇ ਜੋ ਵੀ ਅਸੂਲ ਹੁੰਦੇ ਨੇ, ਉਹਨਾਂ ਦੇ ਮੁਤਾਬਕ ਗਜਿੰਦਰ ਸਿੰਘ ਜੀ ਹੋਰਾਂ ਦੀ ਕਹਾਣੀ ਲਿਖਣਗੇ, ਕੁਝ ਬੇਵਤਨੀ ਦੀ ਤੇ ਕੁਝ ਜਲਾਵਤਨੀ ਦੀ। ਸਰਦਾਰ ਗਜਿੰਦਰ ਸਿੰਘ ਨੂੰ ਸ਼ਾਇਦ ਇਸ ਗੱਲ ਦਾ ਪਹਿਲਾਂ ਤੋਂ ਹੀ ਇਲਮ ਸੀ ਤੇ ਉਹਨਾਂ ਨੇ ਆਪਣੇ ਅੰਦਰਲੀ ਵਿਚਾਰਧਾਰਾ ਨੂੰ ਆਪਣੇ ਕਵੀ ਮਨ ਦੇ ਜਜ਼ਬਾਤਾਂ ਦੇ ਨਾਲ, ਉਹ ਜੋ ਵਹਿਣ ਹੈ ਦਿਲ ਦੇ ਵਿੱਚ, ਉਸ ਨੂੰ ਵਰਤ ਕੇ ਆਪਣਾ ਇਤਿਹਾਸ ਆਪ ਹੀ ਲਿਖ ਦਿੱਤਾ, ਉਕਰ ਦਿੱਤਾ। ਤੇ ਹੇਠਲੀਆਂ ਸਤਰਾਂ ਉਸ ਦੀ ਕਵਿਤਾ ਦੇ ਵੇਗ ਦਾ ਕੇਂਦਰ ਨੇ।
ਅਸੀਂ ਉੱਠ ਚੁੱਕੇ ਹਾਂ, ਦਬਾਏ ਜਾ ਨਹੀਂ ਸਕਦੇ। ਅਸੀਂ ਉੱਠ ਚੁੱਕੇ ਹਾਂ, ਦਬਾਏ ਜਾ ਨਹੀਂ ਸਕਦੇ। ਜੂਝਣ ਲਈ ਨਿਕਲੇ ਹਾਂ, ਮਿਟਾਏ ਜਾ ਨਹੀਂ ਸਕਦੇ।
ਸਰਦਾਰ ਗਜਿੰਦਰ ਸਿੰਘ ਨੇ ਆਖਰੀ ਸਾਹਾਂ ਤੱਕ ਇਹਨਾਂ ਸਤਰਾਂ ਦੇ ਨਾਲ ਸਿਦਕ ਕਮਾਇਆ। ਇਸ ਸਿੱਖ ਜਗਤ ਦੇ ਮਹਾਨ ਕਵੀ ਨੂੰ ਗੁਰੂ ਦਾ ਹੋਣ ਤੇ ਸਿੱਖ ਐਜੂਕੇਸ਼ਨ ਕੌਂਸਲ ਗੁਰੂ ਦੇ ਚਰਨਾਂ ਵਿੱਚ ਉਸ ਦੀਆਂ ਅਧੂਰੀਆਂ ਅਰਦਾਸਾਂ ਨੂੰ ਪੂਰੀਆਂ ਕਰਨ ਲਈ ਅਰਦਾਸ ਕਰਦੀ ਹੈ। ਹਥਲੀਆਂ ਸਤਰਾਂ ਸ਼ਾਇਦ ਇਸ ਸੂਰਜਾਂ ਅੱਗੇ ਨਾ ਝੁਕਣ ਵਾਲੇ ਕਵੀ ਨੂੰ ਸੱਚੀ ਸ਼ਰਧਾਂਜਲੀ ਹੋਣ। ਉਹਨਾਂ ਦੀ ਇੱਕ ਕਵਿਤਾ ਪੜ੍ਹਨ ਵਾਲੀ ਹੈ ਸੂਰਜਾਂ ਬਾਰੇ ਕਿ ਕਿਵੇਂ ਸਿਆਸਤ ਹੁੰਦੀ ਹੈਗੀ ਹੈ। ਸਤਰਾਂ ਨੇ ਜੀ, ਸਿਰਾਂ ਸਿਰਾਂ ਵਿੱਚ ਵੀ ਫਰਕ ਹੁੰਦਾ, ਸਿਰਾਂ ਸਿਰਾਂ ਵਿੱਚ ਵੀ ਫਰਕ ਹੁੰਦਾ, ਬਹੁਤੇ ਦਰਬਾਰਾਂ ਅੱਗੇ ਝੁਕਣ ਵਾਲੇ, ਸਿਰਾਂ ਸਿਰਾਂ ਵਿੱਚ ਵੀ ਫਰਕ ਹੁੰਦਾ, ਬਹੁਤੇ ਦਰਬਾਰਾਂ ਅੱਗੇ ਝੁਕਣ ਵਾਲੇ, ਵਿਰਲੇ ਦਰਬਾਰਾਂ ਅੱਗੇ ਬੁੱਕਣ ਵਾਲੇ। ਤੇ ਇਹਨਾਂ ਵਿਰਲੇ ਸਿਰਾਂ ਵਿੱਚੋਂ ਹੀ ਸੀ ਇੱਕ ਸਰਦਾਰ ਗਜਿੰਦਰ ਸਿੰਘ। ਧੰਨਵਾਦ ਜੀ।